ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲਾ ਹਨਾ। ਕਈ ਭੈਣਾਂ ਇੰਡੀਆ 'ਚ ਬੈਠ ਕੇ ਵੇਖਦੀਆਂ, ਕਈ ਭੈਣਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਬੈਠ ਕੇ ਵੇਖਦੀਆਂ, ਤੇ ਜਿਹੜੀਆਂ ਭੈਣਾਂ ਕੈਨੇਡਾ ਦੇ ਵਿੱਚ ਬੈਠ ਕੇ ਵੇਖਦੀਆਂ, ਉੱਥੇ ਮੇਰੀਆਂ ਦੋ ਭੈਣਾਂ ਹੈਗੀਆਂ। ਜੇ ਕਿਸੇ ਨੇ ਕੋਈ ਆਪਦਾ ਕੱਪੜਾ ਲੀੜਾ ਉਹਨਾਂ ਤੋਂ ਸਵਾਉਣਾ, ਲੇਡੀ ਸੂਟਾਂ ਦਾ ਕੰਮ ਇਕੱਲਾ ਉਹ ਲੇਡੀ ਸੂਟਾਂ ਦਾ ਹੀ ਕਰਦੀਆਂ ਹਨਾ। ਜੇ ਕਿਸੇ ਭੈਣ ਨੇ ਕੈਨੇਡਾ ਦੇ ਵਿੱਚ ਕੋਈ ਵੀ ਕੱਪੜਾ ਸਵਾਉਣਾ ਤਾਂ ਉਹਨਾਂ ਦਾ ਐਡਰੈਸ ਮੇਰੇ ਤੋਂ ਲੈ ਸਕਦੇ ਹੋ। ਇੱਕ ਭੈਣ ਨੇ ਮੇਰੇ ਤੋਂ ਐਡਰੈਸ ਉਹਨਾਂ ਦਾ ਮੰਗਿਆ ਸੀ, ਮੇਰੇ ਤੋਂ ਨਾ ਉਹਨਾਂ ਦਾ ਨੰਬਰ ਮਿਸ ਹੋ ਗਿਆ, ਉਹ ਦੁਬਾਰੇ ਭੈਣ ਮੈਨੂੰ ਮੈਸੇਜ ਕਰਕੇ ਉਹਨਾਂ ਦਾ ਐਡਰੈਸ ਲੈ ਸਕਦੇ ਹੋ ਹਨਾ। ਤੇ ਇੱਕ ਵਾਰੀ ਮੈਂ ਤੁਹਾਨੂੰ ਸਾਰਾ ਆਪਦੀ ਦੁਕਾਨ ਦਿਖਾ ਦਿਆਂ। ਅੱਜ ਕਾਫੀ ਦਿਨ ਹੋ ਗਏ ਮੈਂ ਤੁਹਾਨੂੰ ਇੰਟਰੋਡਕਸ਼ਨ ਨਹੀਂ ਦਿੱਤੀ ਆਪਦੀ, ਕਿਉਂਕਿ ਕਈ ਭੈਣਾਂ ਆਪਣੇ ਨਾਲ ਨਵੀਆਂ ਜੁੜ ਗਈਆਂ ਹੁਣ। ਤੇ ਆਹ ਜਿਹੜੀਆਂ ਆਪਣੇ ਕੋਲੇ ਪੱਗਾਂ, ਇਹ ਸਾਰੀਆਂ ਪੂਰੀਆਂ ਵਧੀਆ ਪੱਗਾਂ ਹੁੰਦੀਆਂ। ਤੁਹਾਡਾ ਦਿਲ ਕਰਦਾ ਤੁਸੀਂ ਇਹਦੇ ਵਿੱਚੋਂ ਲਾਈਨਿੰਗ ਕਟਵਾ ਕੇ ਵੀ ਲਵਾ ਸਕਦੇ ਹੋ। ਰੰਗ ਦੀ ਵੀ ਫੁੱਲ ਗਾਰੰਟੀ ਹੋਊਗੀ, ਠੀਕ ਆ, ਕੱਪੜਾ ਖਰਾਬ ਹੋਣ ਤੱਕ ਦੀ ਫੁੱਲ ਗਾਰੰਟੀ ਹੋਊਗੀ। ਰੇਟ ਜਿਹੜਾ ਹੈਗਾ ਇਹਦਾ ਭੈਣੋ 70 ਰੁਪਏ ਮੀਟਰ ਆ। ਇਸੇ ਤਰ੍ਹਾਂ ਹੀ ਕੁੜਤੇ ਪਜਾਮੇ ਆ, ਗੀਜ਼ਾ ਕਾਟਨ ਦੇ ਕੁੜਤੇ ਪਜਾਮੇ, ਜਿਵੇਂ ਆਪਾਂ ਵਿਆਹ ਸ਼ਾਦੀ ਜਾਗੋ ਵਗੈਰਾ ਪਾਉਣ ਨੂੰ ਹਨਾ। ਜੇ ਕਿਸੇ ਭੈਣ ਨੇ ਕਿਸੇ ਵੀ ਕੰਟਰੀ ਦੇ ਵਿੱਚ ਕੱਪੜੇ ਮੰਗਵਾਉਣੇ ਆ ਸਾਡੇ ਤੋਂ, ਸਾਡੇ ਨਾਲ ਫੋਨ ਕਰਕੇ ਸੰਪਰਕ ਕਰਕੇ ਫੋਨ ਤੇ ਆਨਲਾਈਨ ਨਾਪ ਦੇ ਕੇ ਸਿਲਾਈ ਕਰਾ ਸਕਦੇ ਹੋ। ਫਿਰ ਆ ਪੈਂਟਾਂ ਸ਼ਰਟਾਂ ਆ ਗਈਆਂ ਹਨਾ। ਜੇ ਕਿਸੇ ਭਰਾ ਨੇ ਪੈਂਟਾਂ ਸ਼ਰਟਾਂ ਬਣਵਾਉਣੀਆਂ ਬਾਹਰਲੀ ਕੰਟਰੀ 'ਚ ਬੈਠੇ ਜਾਂ ਇੰਡੀਆ ਦੇ ਵਿੱਚ ਬੈਠ ਕੇ ਕਿਸੇ ਵੀ ਤਰ੍ਹਾਂ ਦੀਆਂ ਹਨਾ ਪੈਂਟਾਂ ਸ਼ਰਟਾਂ ਬਣਵਾਉਣਾ ਚਾਹੁੰਦੇ ਹੋ ਤਾਂ ਸਾਡੇ ਤੋਂ ਬਣਵਾ ਸਕਦੇ ਹੋ। ਇਸੇ ਤਰ੍ਹਾਂ ਹੀ ਆਪਣੇ ਕੁੜਤੇ ਪਜਾਮੇ ਆ ਗਏ ਘਰ ਪਾਉਣ ਨੂੰ ਰੰਗਦਾਰ ਤੇ ਵਾਈਟ, ਇਹ ਵੀ ਪੂਰੇ ਵਧੀਆ ਹੁੰਦੇ ਆਪਣੇ ਕੋਲੇ। ਤਕਰੀਬਨ ਨਾਰਮਲ ਰੇਂਜ ਤੋਂ ਲੈ ਕੇ 100 ਰੁਪਏ ਮੀਟਰ ਤੋਂ ਲੈ ਕੇ, ਬਾਕੀ ਜਿਵੇਂ ਚਿੱਟੇ ਆ, ਇਹ ਤੁਹਾਡੀ ਮਰਜ਼ੀ ਆ, ਭਾਵੇਂ ਤੁਸੀਂ 500 ਰੁਪਏ ਮੀਟਰ ਲਓ, 700 ਰੁਪਏ ਮੀਟਰ ਲੈ ਸਕਦੇ ਹੋ। ਫਿਰ ਇੱਧਰ ਜਿਹੜੇ ਉਹ ਕੱਪੜੇ ਆ ਗਏ ਆਪਣੇ ਕੋਲੇ ਜਿਹੜੇ ਗਾਹਕਾਂ ਦੇ ਆਰਡਰ ਤੇ ਤਿਆਰ ਕੀਤੇ ਹੁੰਦੇ ਆ, ਸਿਲਾਈ ਕੀਤੇ ਹੁੰਦੇ ਆ। ਮੈਂ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ ਭੈਣਾਂ ਨੂੰ ਵੀ ਤੁਸੀਂ ਵੀ ਕੱਪੜਿਆਂ ਨੂੰ ਇਸੇ ਤਰ੍ਹਾਂ ਹੀ ਪੈਕ ਕਰਕੇ ਗਾਹਕ ਨੂੰ ਦਿਆ ਕਰੋ, ਜਿਹੜੀਆਂ ਭੈਣਾਂ ਘਰਾਂ ਦੇ ਵਿੱਚ ਕੱਪੜੇ ਸਿਲਾਈ ਕਰਦੀਆਂ ਹਨਾ। ਇੰਟਰਲੌਕ ਸਭ ਤੋਂ ਜ਼ਰੂਰੀ ਆ। ਜਿਹੜੀਆਂ ਭੈਣਾਂ ਇੰਟਰਲੌਕ ਨਹੀਂ ਮਾਰਦੀਆਂ ਉਹ ਬਹੁਤ ਹੀ ਗਲਤ ਗੱਲ ਆ। ਮੈਂ ਉਹਨਾਂ ਨੂੰ ਕਹਿਣਾ ਹੁੰਦਾ, ਪੈਸੇ ਭਾਵੇਂ ਤੁਹਾਨੂੰ ਅਗਲਾ 150 ਰੁਪਏ ਦਿੰਦਾ, ਪਰ ਤੁਸੀਂ ਥੋੜ੍ਹੀ ਜਿਹੀ ਕੁਆਲਿਟੀ ਦਿਓ ਗਾਹਕ ਨੂੰ। ਉਸ ਤੋਂ ਬਾਅਦ ਜਦੋਂ ਤੁਸੀਂ ਮਨਾ ਕਰੋਗੇ ਫਿਰ ਉਹ ਤੁਹਾਡੇ ਕੋਲੇ ਮਜਬੂਰ ਹੋ ਕੇ ਆਊਗਾ ਵੀ ਤੁਸੀਂ 200 ਹੀ ਲੈ ਲਓ ਜਾਂ 500 ਹੀ ਲੈ ਲਓ ਹਨਾ। ਆਪਣੀ ਜਿਹੜੀ ਨਾਰਮਲ ਸਮਾਈ ਹੈ ਸਿੰਪਲ ਸੂਟ ਦੀ, ਉਹ 600 ਰੁਪਏ ਸਮਾਈ ਹੈ ਭੈਣੋ, ਕੱਲੇ ਸਿੰਪਲ ਸੂਟ ਦੀ ਹਨਾ। ਤੇ ਲਾਈਨਿੰਗ ਵਾਲੇ ਸੂਟ ਦੀ ਵੀ ਵੱਧ ਆ, 1300 ਰੁਪਏ ਲਾਈਨਿੰਗ ਵਾਲੇ ਸੂਟ ਦੀ ਆ, ਲਾਈਨਿੰਗ ਤੁਹਾਡੀ ਹੋਊਗੀ। ਜੇ ਕਿਸੇ ਭੈਣ ਨੇ ਆਪਣੇ ਤੋਂ ਸਿਲਾਈ ਕਰਾਉਣੇ ਆ ਉਹ ਕਰਵਾ ਸਕਦੇ ਹੋ। ਤੇ ਸੂਟ ਨੂੰ ਤੁਸੀਂ ਪੂਰੀ ਚੰਗੀ ਤਰ੍ਹਾਂ ਪੈਕ ਕਰਕੇ ਦਿਆ ਕਰੋ, ਇਸ ਤਰ੍ਹਾਂ ਜਿਵੇਂ ਆਪਣੇ ਆ ਪੈਕ ਕੀਤੇ ਹੋਏ ਆ, ਫਿਰ ਤੁਹਾਡਾ ਕੰਮ ਜਿਹੜਾ ਉਹ ਵਾਧੂ ਚੱਲੂਗਾ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ ਉਹ ਲੇਡੀ ਸੂਟ ਦਾ ਭਾਰੇ ਨਾਪ ਦਾ ਸੂਟ ਆ ਤੇ ਲਾਈਨਿੰਗ ਵਾਲਾ ਸੂਟ ਆ। ਮੈਂ ਅੱਜ ਇਹਦਾ ਉੱਪਰਲਾ ਉੱਪਰਲਾ ਸੂਟ ਕੱਟੂੰ। ਜੇ ਤੁਸੀਂ ਮੈਨੂੰ ਸੁਬਾਹ ਤੱਕ ਕਮੈਂਟ ਕਰਤੇ ਵੀ ਬਾਈ ਸਾਨੂੰ ਇਹਦੀ ਲਾਈਨਿੰਗ ਵੀ ਕੱਟ ਕੇ ਦਿਖਾਓ, ਫਿਰ ਮੈਂ ਕੱਲ੍ਹ ਨੂੰ ਇਹਦੀ ਲਾਈਨਿੰਗ ਤੁਹਾਨੂੰ ਕੱਟ ਕੇ ਦਿਖਾ ਦੂੰ। ਤਕਰੀਬਨ ਰਾਤ ਦੇ 9:30 ਵੱਜ ਚੁੱਕੇ ਆ। ਦਿਨੇ ਆਪਣੇ ਤੋਂ ਤਾਂ ਨਹੀਂ ਸੂਟ ਕੱਟਿਆ ਜਾਂਦਾ, ਲਾਈਟ ਸਾਰਾ ਦਿਨ ਹੀ ਬੰਦ ਰਹਿੰਦੀ ਹੈ ਹਨਾ। ਤਾਂ ਆਜੋ ਆਪਾਂ ਹੁਣ ਮੈਂ ਤੁਹਾਨੂੰ ਇੱਕ ਵਾਰੀ ਨਾਪ ਦਿਖਾ ਦਿਆਂ ਵੀ ਇਹਨਾਂ ਦਾ ਕਿੰਨਾ ਕਿੰਨਾ ਨਾਪ ਆ।
ਨਾਪ ਨਾ ਤੁਸੀਂ ਨੋਟ ਕਰਕੇ ਰੱਖ ਲਿਆ ਕਰੋ, ਕਈ ਵਾਰੀ ਭੈਣਾਂ ਨੂੰ ਇਸ ਨਾਪ ਦਾ ਸੂਟ ਕੱਟਣਾ ਪੈ ਜਾਂਦਾ। ਆ ਦੇਖੋ ਲੰਬਾਈ ਕਿੰਨੀ ਆ ਇਸ ਭੈਣ ਦੀ, ਲੰਬਾਈ ਹੈਗੀ 40 ਇੰਚ। ਬਾਂਹ ਕਿੰਨੀ ਆ? ਅੱਧੀ ਬਾਂਹ 7 ਬਟਾ 14.5, ਯਾਨੀ ਕਿ ਮੂਹਰੀ ਜਿਹੜੀ ਹੈਗੀ ਆ ਉਹ 7.25 ਆ ਇੱਕ ਪਾਸਾ। ਤੀਰਾ ਕਿੰਨਾ? 14। ਉੱਪਰੋਂ ਛਾਤੀ ਕਿੰਨੀ ਆ? 25 ਇੰਚ। ਕੱਛਾਂ ਚੋਂ ਤਿਆਰ ਆਏ ਉੱਪਰੋਂ 25 ਇੰਚ ਤਿਆਰ। ਇਸੇ ਤਰ੍ਹਾਂ ਇਹਨਾਂ ਦੀ ਕਮਰ ਆ, ਕਮਰ ਹੈਗੀ 23.5 ਇੰਚ, ਠੀਕ ਆ। ਫਿਰ ਆ ਗਈ ਹਿੱਪ, ਹਿੱਪ ਕਿੰਨੀ ਆ? 26। ਘੇਰਾ ਵੀ ਇਸ ਭੈਣ ਦਾ 26 ਆ। ਪਲੋਈਆਂ ਜਿਹਨੂੰ ਤੁਸੀਂ ਕਹਿੰਦੇ ਆ, ਕਈ ਭੈਣਾਂ ਪਲੇਟਾਂ ਕਹਿੰਦੀਆਂ, ਉਹ 12.5 ਇੰਚ ਤੇ ਤਿਆਰ ਆ ਇਹਨਾਂ ਦੀਆਂ ਜਿਹੜੀਆਂ ਪਲੋਈਆਂ। ਗਲਾ ਅਗਲਾ ਕਿੰਨਾ? 7। ਬੈਕ ਗਲਾ ਕਿੰਨਾ? 5.5। ਤਾਂ ਆਜੋ ਆਪਾਂ ਇਹਦੀ ਕਟਾਈ ਕਰਦੇ ਹਾਂ। ਜੇ ਕਿਸੇ ਭੈਣ ਨੂੰ ਕੋਈ ਕਨਫਿਊਜ਼ਨ ਹੋਈ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜਰੂਰ ਕਮੈਂਟ ਕਰਿਆ ਕਰੋ। ਜਦੋਂ ਤੁਸੀਂ ਕਮੈਂਟ ਕਰ ਦੋ ਫਿਰ ਮੈਨੂੰ ਪਤਾ ਲੱਗਦਾ ਵੀ ਹਾਂ ਵਾਕਈ ਤੁਸੀਂ ਗੌਰ ਨਾਲ ਵੀਡੀਓ ਦੇਖਦੇ ਹੋ। ਤੇ ਬਾਕੀ ਜਿਹੜੀ ਕਿਸੇ ਚੀਜ਼ ਦੀ ਬਾਹਲੀ ਸਮਝ ਨਹੀਂ ਆਉਂਦੀ ਕਿਸੇ ਭੈਣ ਨੂੰ ਹਨਾ, ਉਹ ਸ਼ਾਮ ਨੂੰ 8 ਵਜੇ ਤੋਂ ਬਾਅਦ ਭੈਣ ਬਣ ਕੇ ਫੋਨ ਲਾਇਆ ਕਰੋ। ਦਿਨੇ ਕਿਸੇ ਵੀ ਭੈਣ ਨੇ ਫੋਨ ਨਹੀਂ ਲਾਉਣਾ, ਮੈਂ ਹਰ ਰੋਜ਼ ਕਹਿਣਾ, ਫਿਰ ਵੀ ਇੱਕ ਦੋ ਭੈਣਾਂ ਨਾ ਜਿਹੜੀਆਂ ਨਵੀਆਂ ਜੁੜੀਆਂ, ਚਲੋ ਕੋਈ ਗੱਲ ਨੀ, ਉਹਨਾਂ ਨੂੰ ਨਹੀਂ ਪਤਾ ਹੁੰਦਾ, ਪਰ ਸਾਰੀਆਂ ਭੈਣਾਂ ਨੂੰ ਮੈਂ ਇਹੀ ਬੇਨਤੀ ਕਰ ਦਿੰਦਾ ਵੀ ਦਿਨੇ ਫੋਨ ਨਾ ਲਾਇਆ ਕਰੋ, ਮੇਰੇ ਤੋਂ ਫੋਨ ਚੱਕਿਆ ਨਹੀਂ ਜਾਂਦਾ ਦਿਨੇ ਹਨਾ, ਕਿਉਂਕਿ ਆਪਣਾ ਨਾਲ ਤੁਹਾਨੂੰ ਪਤਾ ਵੀ ਪ੍ਰਾਪਰਟੀ ਦਾ ਕੰਮ ਵੀ ਆ, ਫਿਰ ਉਹਦੇ ਵਿੱਚ ਵੀ ਥੋੜਾ ਬਹੁਤਾ ਟਾਈਮ ਆਪਾਂ ਨੂੰ ਇਨਵੈਸਟ ਕਰਨਾ ਪੈਂਦਾ। ਤਾਂ ਕਰਕੇ ਕੋਸ਼ਿਸ਼ ਕਰਿਆ ਕਰੋ ਭੈਣੋ ਸ਼ਾਮ ਨੂੰ 8 ਵਜੇ ਤੋਂ ਬਾਅਦ ਫੋਨ ਲਾਇਆ ਕਰੋ। ਆਹ ਪਾਸਾ ਆਪਣੇ ਕੋਲ ਪੁੱਠਾ ਆ ਗਿਆ, ਆਹ ਦੇਖੋ ਆਹ ਪਾਸਾ ਇਹਦਾ ਸਿੱਧਾ, ਠੀਕ ਆ ਜੀ। ਹੁਣ ਆਪਾਂ ਇਹਨੂੰ ਪੁੱਠਾ ਕਰਕੇ ਕੱਟਾਂਗੇ, ਸੈਂਟਰ ਕਰ ਲਾਂਗੇ ਆਪਾਂ ਇਹਦਾ ਇਸ ਤਰ੍ਹਾਂ। ਸਾਰਾ ਕੱਪੜਾ ਮੈਂ ਪਹਿਲਾਂ ਪ੍ਰੈਸ ਮਾਰ ਲਿਆ, ਤੁਸੀਂ ਵੀ ਪ੍ਰੈਸ ਕੋਲੇ ਰੱਖਣੀ ਆ ਜਦੋਂ ਵੀ ਕੱਪੜਾ ਕੱਟਣਾ ਹਨਾ। ਇਹਦੇ ਵਿੱਚ ਬਹੁਤ ਜ਼ਿਆਦਾ ਵਲ ਸੀਗੇ, ਸਾਰਾ ਮੈਂ ਪ੍ਰੈਸ ਮਾਰ ਕੇ ਫਿਰ ਮੈਂ ਸੋਚਿਆ ਵੀਡੀਓ ਬਾਹਲੀ ਲੰਮੀ ਹੋ ਜਾਂਦੀ ਹਨਾ, ਇੰਨਾ ਟਾਈਮ ਤੁਸੀਂ ਰੁਕਣਾ ਨਹੀਂਗਾ। ਪਰ ਵੀਡੀਓ ਨੂੰ ਪੂਰੀ ਦੇਖ ਕੇ ਭੈਣ ਬਣ ਕੇ ਫਿਰ ਸੂਟ ਕੱਟਿਆ ਕਰੋ। ਬਹੁਤ ਸਾਰੀਆਂ ਭੈਣਾਂ ਦੇ ਸੂਟ ਗਲਤ ਹੋ ਜਾਂਦੇ ਹਨਾ, ਜਿਹੜੀਆਂ ਵਿਚਾਰੀਆਂ ਹਜੇ ਨਵਾਂ ਨਵਾਂ ਮੇਰੀ ਵੀਡੀਓ ਦੇਖ ਕੇ ਕੰਮ ਸ਼ੁਰੂ ਕੀਤਾ। ਕੋਈ ਗੱਲ ਨਹੀਂ, ਹੌਲੀ ਹੌਲੀ ਸਾਰਾ ਸੈੱਟ ਹੋ ਜਾਊਗਾ, ਕਾਹਲ ਨਹੀਂ ਕਰਨੀ ਕਿਸੇ ਭੈਣ ਨੇ, ਆਰਾਮਦਾਰੀ ਨਾਲ ਭਾਵੇਂ 2 ਦਿਨਾਂ ਦੇ ਵਿੱਚ ਇੱਕ ਸੂਟ ਬਣ ਜੇ ਆਪਣਾ ਹਨਾ। ਤਾਂ ਆਰਾਮ ਨਾਲ ਬਿਲਕੁਲ ਕੋਈ ਕਾਹਲ ਨਾ ਕਰਿਆ ਕਰੋ, ਆਰਾਮ ਨਾਲ ਕੱਟਿਆ ਕਰੋ। ਆਹ ਲਓ ਮੈਂ ਇੱਥੇ ਹੁਣ ਨਾ ਇਹਦੀ ਸੂਈ ਲਾਤੀ, ਇਸ ਤਰ੍ਹਾਂ ਸੂਈ ਵਗੈਰਾ ਲਾ ਲਿਆ ਕਰੋ, ਭਾਵੇਂ ਦੋ ਲਾ ਲਈਆਂ ਆ ਘੇਰ ਤੇ, ਠੀਕ ਹੈ, ਤਾਂ ਕਿ ਆਹ ਚੀਜ਼ ਉੱਪਰ ਨੀਚੇ ਨਾ ਜਾਵੇ। ਤਾਂ ਚੰਗੀ ਤਰ੍ਹਾਂ ਆਪਾਂ ਇਹਨੂੰ ਸੈੱਟ ਕਰ ਲਾਂਗੇ ਇੱਥੋਂ। ਪੂਰਾ 2 ਮਿੰਟ ਵੱਧ ਲਾ ਲਿਆ ਕਰੋ, ਭਾਵੇਂ ਸ਼ੌਂਕ ਨਾਲ ਕੱਟਿਆ ਕਰੋ। ਹੁਣ ਜਿਵੇਂ ਮੈਂ ਪ੍ਰੈਸ ਕਾਫੀ ਟਾਈਮ ਤੋਂ ਲਾਈ ਹੋਈ ਆ, ਤੁਸੀਂ ਕੀ ਕਰਨਾ, ਮੈਂ ਤੁਹਾਨੂੰ ਸੌਖਾ ਤਰੀਕਾ ਦੱਸਦਾ। ਜਿੱਦੇ ਪ੍ਰੈਸ ਬਾਹਲੇ ਚਿਰ ਲੱਗੀ ਰਹਿੰਦੀ ਨਾ ਆਪਣੀ, ਕਈ ਵਾਰੀ ਜ਼ਿਆਦਾ ਗਰਮੀ, ਇਸ ਤਰ੍ਹਾਂ ਕੋਈ ਕੱਪੜਾ ਲੈ ਕੇ ਨਾ ਉਹ ਤੇ ਮਾਰ ਕੇ ਦੇਖਿਆ ਕਰੋ ਪਹਿਲਾਂ ਵੀ ਜ਼ਿਆਦਾ ਗਰਮ ਤਾਂ ਨਹੀਂ, ਠੀਕ ਆ, ਚੱਲਦੀ ਹੈ ਨਾ, ਫਿਰ ਉਸ ਤੋਂ ਬਾਅਦ ਕੱਪੜੇ ਤੇ ਲਾਇਆ ਕਰੋ। ਸਿੱਧੀ ਪ੍ਰੈਸ ਨਹੀਂ ਆਪਾਂ ਕੱਪੜੇ ਤੇ ਲਾਉਣੀ, ਇਹ ਚੀਜ਼ ਦਾ ਧਿਆਨ ਰੱਖਣਾ ਜਿਹੜੀਆਂ ਮੇਰੀਆਂ ਭੈਣਾਂ ਇਸ ਤਰ੍ਹਾਂ ਦੀ ਪ੍ਰੈਸ ਵਰਤਦੀਆਂ। ਬਾਕੀ ਕਈ ਭੈਣਾਂ ਦੇ ਕਮੈਂਟ ਆਉਂਦੇ ਆ ਬਾਈ ਅਸੀਂ ਪ੍ਰੈਸ ਕਿਹੜੀ ਵਰਤ ਗਏ। ਅੱਜ ਕੱਲ੍ਹ ਇੱਕ ਭੈਣੋ ਪ੍ਰੈਸ ਆ ਰਹੀ ਆ ਸਟੀਮ ਵਾਲੀ, ਮੈਂ ਤਾਂ ਵਰਤੀ ਨਹੀਂ ਵੈਸੇ, ਮੈਨੂੰ ਦੇਖਣ ਨੂੰ ਬਹੁਤ ਸੋਹਣੀ ਲੱਗੀ ਆ। ਕੋਸ਼ਿਸ਼ ਕਰਿਓ ਜੇ ਕੋਈ ਭੈਣ ਵਰਤਦੀ ਆ ਉਹ ਸਟੀਮ ਵਾਲੀ ਪ੍ਰੈਸ, ਤਾਂ ਆਪਾਂ ਨੂੰ ਜ਼ਰੂਰ ਸੁਝਾਅ ਦੇ ਵੀ ਉਸ ਪ੍ਰੈਸ ਦਾ ਆਪਾਂ ਨੂੰ ਫਾਇਦਾ ਹੈਗਾ ਕੋਈ ਕਿ ਨਹੀਂ ਹੈਗਾ, ਹਨਾ। ਤਾਂ ਕਰਕੇ ਦੂਜੀਆਂ ਭੈਣਾਂ ਨੂੰ ਆਪਾਂ ਦੱਸਿਆ ਵੀ ਭਾਈ ਉਹ ਤੁਸੀਂ ਲੈ ਸਕਦੇ ਹੋ ਜਾਂ ਨਹੀਂ ਲੈ ਸਕਦੇ, ਹਨਾ। ਸਟੀਮ ਵਾਲੀ ਪ੍ਰੈਸ ਜੇ ਕਿਸੇ ਭੈਣ ਨੇ ਵਰਤੀ ਆ ਪਹਿਲਾਂ, ਉਹ ਸਾਨੂੰ ਜ਼ਰੂਰ ਦੱਸੇ ਵੀ ਉਹ ਆਪਾਂ ਨੂੰ ਵਧੀਆ ਰਹਿੰਦੀ ਆ ਆਪਣੇ ਕੰਮ 'ਚ ਕਿ ਨਹੀਂ ਰਹਿੰਦੀ, ਹਨਾ। ਆ ਲਓ, ਮੈਂ ਇਹਨੂੰ ਚੰਗੀ ਤਰ੍ਹਾਂ ਚਾਰ ਚੁਫੇਰੇ ਪ੍ਰੈਸ ਮਾਰੂੰਗਾ ਵੀ ਕਿਤੇ ਵੀ ਮਾੜੀ ਮੋਟੀ ਢਿੱਲ ਨਾ ਰਵੇ, ਹਨਾ, ਫਿਰ ਫਿਟਿੰਗ 'ਚ ਫਰਕ ਪੈ ਜਾਂਦਾ ਹੈਗਾ। ਜਮਾ ਸੇਮ ਜਿਵੇਂ ਮੈਂ ਕੱਟ ਰਿਹਾ ਐਂ ਕੱਟਿਆ ਕਰੋ ਪ੍ਰੈਸ ਮਾਰ ਮਾਰ ਕੇ, ਹਨਾ। ਇਹ ਨਹੀਂ ਹੈ ਵੀ ਤੁਹਾਡੇ ਮੈਂ ਸਾਹਮਣੇ ਪ੍ਰੈਸ ਮਾਰ ਕੇ ਕੱਟੂੰਗਾ ਤੇ ਉਦੋਂ ਬਾਅਦ ਪ੍ਰੈਸ ਦਿਖਾਉਂਦੇ ਨਹੀਂ। ਮੇਰੇ ਕੋਲੋਂ ਪ੍ਰੈਸ ਤੋਂ ਬਿਨਾਂ ਕੱਪੜਾ ਕੱਟਿਆ ਹੀ ਨਹੀਂ ਜਾਂਦਾ, ਠੀਕ ਆ। ਜਦੋਂ ਲਾਈਟ ਬੰਦ ਹੁੰਦੀ ਆ ਫਿਰ ਮੇਰਾ ਕੰਮ ਵੀ ਰੁਕ ਜਾਂਦਾ। ਤਾਂਹੀਓ ਮੈਂ ਕੱਲ ਕਛਹਿਰੇ ਦੀ ਵੀਡੀਓ ਬਣਾਈ ਸੀਗੀ। ਇਸੇ ਤਰ੍ਹਾਂ ਹੀ ਜਿਵੇਂ ਮੈਂ ਕਛਹਿਰੇ ਦੀ ਵੀਡੀਓ ਆਰਾਮਦਾਰੀ ਨਾਲ ਬਣਾਈ ਸੀ, ਕੋਈ ਕਾਹਲ ਕਰੇ ਤੋਂ ਬਿਨਾਂ, ਇਸੇ ਤਰ੍ਹਾਂ ਹੀ ਕੁੜਤੇ ਪਜਾਮੇ ਦੀ ਵੀਡੀਓ ਵੀ ਆਉਣਗੀਆਂ ਤੇ ਲੇਡੀ ਸੂਟਾਂ ਦੀ ਵੀਡੀਓ ਪਾਇਆ ਕਰਾਂਗੇ ਆਪਾਂ, ਹਨਾ। ਤਾਂ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਆਪ ਦਾ ਫਰਜ਼ ਸਮਝ ਕੇ, ਗਰੁੱਪਾਂ ਦੇ ਵਿੱਚ, ਜਿਹੜੀਆਂ ਭੈਣਾਂ ਕੋਲੇ ਗਰੁੱਪ ਆ ਉਹਨਾਂ ਦੇ ਵਿੱਚ, ਜਾਂ ਆਪਣੀ ਰਿਸ਼ਤੇਦਾਰੀ 'ਚ ਕੋਈ ਕੁੜੀਆਂ ਹੁੰਦੀਆਂ ਕੰਮ ਸਿੱਖਣ ਦਾ ਚਾਹਵਾਨ ਵਾਲੀਆਂ, ਹਨਾ, ਉਹਨਾਂ ਨੂੰ ਅੱਗੇ ਆਪਣੇ ਚੈਨਲ ਦਾ ਲਿੰਕ ਜ਼ਰੂਰ ਦਿਆ ਕਰੋ। ਮੇਰੇ ਵਾਲੇ ਚੈਨਲ ਦਾ ਲਿੰਕ ਵੀ ਦੇ ਦਿਆ ਕਰੋ। ਆਪਣਾ ਇੱਕ ਦੂਸਰਾ ਚੈਨਲ ਆ ਅੰਮ੍ਰਿਤਪਾਲ ਕੌਰ ਵਾਲਾ, ਜੇ ਕਿਸੇ ਭੈਣ ਕੋਲੇ ਉਸ ਚੈਨਲ ਦਾ ਲਿੰਕ ਹੈ ਨਹੀਂ, ਉਹ ਮੇਰੇ ਤੋਂ WhatsApp ਤੇ ਜਾ ਕੇ ਮੰਗਵਾ ਸਕਦੇ ਹੋ। ਬਾਕੀ ਚੈਨਲ ਨੂੰ ਮੈਂ ਤਾਂ ਇਹ ਕਹਿਣਾ ਵੀ ਸਬਸਕ੍ਰਾਈਬ ਜ਼ਰੂਰ ਕਰੋ, ਘੰਟੀ ਨੂੰ ਵਜਾ ਦਿਓ, ਆਲ ਵਾਲੇ ਬਟਨ ਤੇ ਸੈੱਟ ਕਰ ਦਿਓ ਤਾਂ ਕਿ ਤੁਹਾਡੇ ਤੋਂ ਕੋਈ ਵੀਡੀਓ ਮਿਸ ਨਾ ਹੋਵੇ। ਅੱਜ ਵੀ ਬਹੁਤ ਭੈਣਾਂ ਦੇ ਫੋਨ ਆਏ ਆ, ਉਹ ਕਹਿੰਦੀਆਂ ਬਾਈ ਅਸੀਂ ਪਹਿਲੀ ਵਾਰੀ ਤੁਹਾਡੀ ਵੀਡੀਓ ਦੇਖੀ ਆ। ਤਾਂ ਹਜੇ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਭੈਣਾਂ ਜਿਨ੍ਹਾਂ ਕੋਲੇ ਆਪਣੇ ਚੈਨਲ ਦਾ ਲਿੰਕ ਨਹੀਂ ਪਹੁੰਚਿਆ। ਤੁਹਾਡੀ ਥੋੜ੍ਹੀ ਜਿਹੀ ਸਪੋਰਟ ਦੀ ਲੋੜ ਆ ਵੀ ਤੁਸੀਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਆ ਲਓ, ਮੈਂ ਸਾਰਾ ਪ੍ਰੈਸ ਮਾਰ ਲਈ ਨਾ ਤੇ ਹੁਣ ਕਰੀਬ ਵਿਚਾਲੇ ਪਾ ਲਈ ਆਪਾਂ। ਹੁਣ ਆਪਾਂ ਚੱਕਾਂਗੇ ਸਾਰੇ ਨਿਸ਼ਾਨ। ਘੇਰਾ ਦੇਖਦੇ ਹਾਂ ਆਪਾਂ ਪਹਿਲਾਂ ਕਿੰਨਾ ਇਹਨਾਂ ਦਾ। ਇਹਨਾਂ ਦਾ ਘੇਰ ਹੈਗਾ 26 ਇੰਚ, 3 ਇੰਚ ਆਪਾਂ ਵੱਧ ਰੱਖਾਂਗੇ, 26 ਤੇ 3 29, 29 ਦਾ ਅੱਧ ਕਿੰਨਾ ਹੋ ਗਿਆ? 14.5, 14 ਦੂਣ 28 ਤੇ 1 29। ਆ ਲਓ, ਆਪਾਂ ਲਾਵਾਂਗੇ ਨਿਸ਼ਾਨ ਇੱਥੇ, ਫਿਰ ਆਪਾਂ ਲਾਵਾਂਗੇ ਨਿਸ਼ਾਨ ਇੱਥੇ ਹਿੱਪ ਦਾ 14.5, ਠੀਕ ਆ ਜੀ। ਇਸ ਤੋਂ ਬਾਅਦ ਆਪਾਂ ਲਾਵਾਂਗੇ ਲੰਬਾਈ ਦਾ ਨਿਸ਼ਾਨ। ਲੰਬਾਈ ਹੈਗੀ ਇਸ ਭੈਣ ਦੀ 40 ਇੰਚ। ਹਾਂ, ਆਰ ਕੰਡੀ ਦਾ ਸੂਟ ਹੈ ਇਹ, ਆਰ ਕੰਡੀ ਦਾ ਸੂਟ ਹੈ ਇਸ ਭੈਣ ਦਾ ਇਹ। ਆ ਲਓ, ਆਪਾਂ ਇੱਥੇ 40.5.1, ਠੀਕ ਆ, ਇੱਥੇ ਬਿਲਕੁਲ ਸਿੱਧਾ ਨਿਸ਼ਾਨ ਲਗਾਵਾਂਗੇ। ਲਓ ਜੀ, ਚੰਗੀ ਤਰ੍ਹਾਂ ਦੁਬਾਰੇ ਦੁਬਾਰੇ ਚੈੱਕ ਕਰ ਲਿਆ ਕਰੋ ਵੀ ਵੱਧ ਘੱਟ ਨਾ ਰਵੇ, ਹਨਾ। ਤਾਂ ਜਿਹੜਾ ਤੀਰਾ ਇਸ ਭੈਣ ਦਾ ਹੈਗਾ ਉਹ 14 ਇੰਚ, ਯਾਨੀ ਕਿ ਅੱਧਾ ਹੋ ਗਿਆ 14 ਦਾ ਅੱਧ 7, ਆਪਾਂ ਲਾਵਾਂਗੇ 7.1, ਬਾਹਲਾ ਨਹੀਂ ਵੱਡਾ ਕਰਦੇ ਇਹਨੂੰ, ਹਨਾ। ਇਹ ਆ ਲਓ। ਲਓ ਜੀ, ਨੀਚੇ ਨੂੰ ਹੁਣ ਆਪਾਂ ਕਿੰਨਾ ਲਾਵਾਂਗੇ, ਇਹ ਚੀਜ਼ ਸਭ ਤੋਂ ਜ਼ਰੂਰੀ ਹੈ, ਹਨਾ। ਬਹੁਤ ਸਾਰੀਆਂ ਭੈਣਾਂ ਦੇ ਫੋਨ ਆਉਂਦੇ ਆ ਬਾਈ ਨੀਚੇ ਨੂੰ ਕਿੰਨਾ ਰੱਖੀਏ। ਹੁਣ ਮੈਂ ਤੁਹਾਨੂੰ ਦੱਸਦਾ ਵੀ ਕਿੰਨਾ ਰੱਖਣਾ ਆਪਾਂ। ਆਹ ਪਹਿਲਾਂ ਸਿੱਧਾ ਕਰ ਲਈਏ ਆਪਾਂ ਇਹਨੂੰ।
ਹੁਣ ਜਿਵੇਂ ਇਸ ਭੈਣ ਦੀ ਛਾਤੀ ਉੱਪਰੋਂ 25 ਇੰਚ, ਆਪਾਂ ਕਿੰਨਾ ਲਾਵਾਂਗੇ? 6 ਇੰਚ ਪੂਰਾ। ਆ ਲਓ, ਜੇ ਆਪਾਂ 7 ਇੰਚ ਕਰਤਾ ਤਾਂ ਮੋਢਾ ਬਾਹਲਾ ਜ਼ਿਆਦਾ ਵੱਡਾ ਹੋ ਜੂ, ਫਿਰ ਥੋੜੀ ਬਾਂਹ ਨਹੀਂ ਚੜੂਗੀ। ਆ ਲਓ, ਹੁਣ ਇੱਥੋਂ ਕਿੰਨਾ ਇਹ 25, ਯਾਨੀ ਕਿ 25 ਦਾ ਕਿੰਨਾ ਹੋ ਗਿਆ? 12.5। ਆ ਲਓ, ਇੱਥੇ ਤੁਹਾਡਾ ਤਿਆਰ ਆ। ਠੀਕ ਆ। ਆਹ ਆਪਾਂ 2 ਇੰਚ ਮਾਰਜਨ ਰੱਖ ਲਿਆ ਵਿੱਚ। ਇਸੇ ਤਰ੍ਹਾਂ ਹੀ ਹਿੱਪ ਆ, ਹਿੱਪ ਹੈਗੀ ਨੇ 26, 26 ਤੇ 3 29, ਯਾਨੀ ਕਿ 14.5। ਹੁਣ ਆਹ ਚੀਜ਼ ਜਿਹੜੀ ਨੇ ਕੱਚ ਤੋਂ ਲੈ ਕੇ ਮਿਣਨੀ ਆ, ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ, ਇਹ 16 ਇੰਚ ਹੈ ਇਸ ਭੈਣ ਦੀ। ਇੱਥੋਂ 16 ਆਪਾਂ ਕਿੰਨੀ ਲਾਵਾਂਗੇ? 17 ਤੇ। ਇਹ ਆ ਲਓ, ਠੀਕ ਆ। ਆ ਲਓ, ਇੱਥੋਂ ਮੈਨੂੰ ਹਲਕੀ ਹਲਕੀ ਗਲਾਈ ਦੇ ਦੂੰਗਾ ਇਸ ਤਰ੍ਹਾਂ। ਠੀਕ ਹੈ ਜੀ। ਕਈ ਭੈਣਾਂ ਦੇ ਕਮੈਂਟ ਆਉਂਦੇ ਆ, ਮੇਰਾ ਖਿਆਲ ਉਹ ਸ਼ਾਇਦ ਆਹ ਗਲਾਈ ਕਹਿ ਰਹੀਆਂ ਹੁੰਦੀਆਂ ਹਨਾ। ਆਹ 2-2 ਇੰਚ ਰੱਖ ਲਿਆ ਕਰੋ ਇੱਥੋਂ ਗਲਾਈ। ਠੀਕ ਆ। ਸ਼ਾਇਦ ਤੁਸੀਂ ਕਈ ਭੈਣਾਂ ਦੇ ਕਮੈਂਟ ਆਉਂਦੇ ਆ, ਮੈਨੂੰ ਸਮਝ ਤਾਂ ਥੋੜੀ ਥੋੜੀ ਆਉਂਦੀ ਆ, ਪਰ ਪੂਰੀ ਸਮਝ ਨਹੀਂ ਆਉਂਦੀ ਵੀ ਕਿਹੜੀ ਗਲਾਈ ਦੀ ਗੱਲ ਕਰਦੀਆਂ ਹਨਾ। ਜੇ ਉਸ ਗਲਾਈ ਦੀ ਗੱਲ ਕਰਦੇ ਹੋ ਤਾਂ ਤੁਸੀਂ 2 ਇੰਚ ਭੈਣੋ ਰੱਖ ਲਿਆ ਕਰੋ ਇੱਥੋਂ, ਇੱਧਰ ਨੂੰ ਵੀ 2 ਇੰਚ ਦੇ ਨਿਸ਼ਾਨ ਲਾ ਲਿਆ ਕਰੋ, ਇੱਧਰ ਨੂੰ ਵੀ, ਇਸ ਤੋਂ ਬਾਅਦ ਗਲਾਈ ਪਾ ਦਿਆ ਕਰੋ। ਹੁਣ ਆਪਾਂ ਆਹ ਨਿਸ਼ਾਨ ਜਿਹੜਾ ਫੱਟੀ ਦੇ ਨਾਲ ਚੱਕ ਲਾਂਗੇ ਐ। ਜਿਹੜੀਆਂ ਭੈਣਾਂ ਕੋਲੇ ਆਹ ਸਕੇਲ ਹੈ ਨਹੀਂ, ਮੇਰੇ ਤੋਂ ਬੇਫਿਕਰ ਹੋ ਕੇ ਤੁਸੀਂ ਬੋਲ ਕੇ ਭੇਜ ਦਿਆ ਕਰੋ WhatsApp ਤੇ ਵੀ ਬਾਈ ਸਾਨੂੰ ਇਹਦੀ ਫੋਟੋ ਭੇਜੋ ਦੋਨੇ ਸਕੇਲਾਂ ਦੀ ਹਨਾ, ਵੀ ਅਸੀਂ ਲੈ ਕੇ ਆਉਣੇ ਆ। ਬਹੁਤ ਸਾਰੀਆਂ ਭੈਣਾਂ ਨੇ ਮੇਰੇ ਤੋਂ ਫੋਟੋ ਮੰਗਵਾ ਲਈਆਂ। ਜਿਹੜੀਆਂ ਭੈਣਾਂ ਹਜੇ ਵੀ ਸੰਗਦੀਆਂ ਫੋਟੋ ਨਹੀਂ ਮੰਗਵਾਈ, ਉਹ ਭਾਈ ਫੋਟੋ ਮੰਗਵਾ ਲਓ, ਕੋਈ ਦਿੱਕਤ ਨਹੀਂ ਹਨਾ, WhatsApp ਤੇ ਬੋਲ ਕੇ ਭੇਜ ਦਿਆ ਕਰੋ। ਆ ਲਓ, ਹੁਣ ਬਿਲਕੁਲ ਸਾਰੇ ਨਿਸ਼ਾਨ ਹੋ ਗਏ ਨਾ। ਫਿਰ ਵੀ ਜੇ ਕਿਸੇ ਭੈਣ ਦੇ ਕੋਈ ਚੀਜ਼ ਨਾ ਸਮਝ ਆਈ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਓ। ਜੇ ਸਮਝ ਆਉਂਦੀ ਆ ਤਾਂ ਤਾਂ ਵੀ ਕਮੈਂਟ ਕਰਿਓ ਹਨਾ। ਆਹ ਲਓ, ਹੁਣ ਆਪਾਂ ਨੀਚੇ ਤੋਂ ਛੱਡਾਂਗੇ 2.5 ਇੰਚ, ਬਾਹਲਾ ਕੱਪੜਾ ਨਹੀਂ ਆਪਾਂ ਰੱਖਦੇ ਥੱਲੋਂ 2.5 ਇੰਚ। ਇਸ ਤਰ੍ਹਾਂ ਸੂਈ ਲਾ ਲੈਣੀ ਆ। ਸੂਈ ਨਹੀਂ ਹੈਗੀ ਤਾਂ ਸਟੈਪਲ ਕਰ ਲਿਆ ਕਰੋ, ਠੀਕ ਆ, ਉਹਦੇ ਨਾਲ। ਬਾਕੀ ਜਿਹੜੀ ਚੀਜ਼ ਮੈਨੂੰ ਨਹੀਂ ਬੋਲਣੀ ਆਉਂਦੀ ਜਿਵੇਂ ਅੰਗਰੇਜ਼ੀ ਦੇ ਵਿੱਚ, ਉਹ ਭੈਣ ਬਣ ਕੇ ਜ਼ਰੂਰ ਦੱਸਿਆ ਕਰੋ ਵੀ ਆਹ ਚੀਜ਼ ਆਹ ਹੁੰਦੀ ਹੈ ਬਈ, ਆਹ ਚੀਜ਼ ਆਹ ਹੁੰਦੀ ਹੈ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਵੀ ਮੈਂ ਪੜ੍ਹਿਆ ਘੱਟ ਆ ਹਨਾ, ਤਾਂ ਕਰਕੇ ਅੰਗਰੇਜ਼ੀ 'ਚ ਮੇਰਾ ਹੱਥ ਥੋੜਾ ਜ਼ਿਆਦਾ ਹੀ ਤੰਗ ਆ। ਆਹ ਲਓ, ਇੱਥੇ ਟੱਕ ਲਾ ਦੇਣਾ ਆਪਾਂ। ਬਾਕੀ ਜਿਵੇਂ ਕਿਸੇ ਭੈਣ ਨੇ ਕੋਈ ਕੈਂਚੀ ਵਗੈਰਾ ਜੇ ਕੋਈ ਲੈਣੀ ਹੁੰਦੀ ਹੈ ਹਨਾ, ਬਠਿੰਡੇ ਦੇ ਨੇੜੇ ਰਹਿਣ ਵਾਲੇ ਆ, ਉਹ ਤੁਸੀਂ ਮੈਨੂੰ ਫੋਨ ਕਰਕੇ ਐਡਰੈਸ ਲੈ ਸਕਦੇ ਆ ਕੈਂਚੀਆਂ ਵਾਲਿਆਂ ਦਾ। ਜਮਾਂ ਆਰਾਮ ਦੇ ਨਾਲ, ਥੋੜੀ ਜਿਹੀ ਕੈਂਚੀ ਵੀ ਅੱਗੇ ਨੂੰ ਵੱਜ ਗਈ, ਸਾਰੀ ਗਲਤ ਕੱਟਿਆ ਜਾਂਦਾ ਫਿਰ। ਲਓ ਜੀ, ਠੀਕ ਆ। ਇੱਥੋਂ ਆਪਾਂ ਹਜੇ ਹੋਰ ਝਾੜਾਂਗੇ, ਪੂਰੀ ਗਲਾਈ ਨਹੀਂ ਪਈਗੀ, ਪੂਰੀ ਚੰਗੀ ਤਰ੍ਹਾਂ ਆਪਾਂ ਨੇ ਇਹਦੀ ਗਲਾਈ ਪਾਉਣੀ ਇੱਥੋਂ।
ਲਓ ਜੀ, ਆਹ ਦੋ ਲੜਾਂ ਤੇ ਆਪਾਂ ਇੱਥੇ ਟੱਕ ਲਾ ਦਿਆਂਗੇ ਇਹ ਇਸ ਤਰ੍ਹਾਂ। ਹੁਣ ਆਪਾਂ ਇਹਨੂੰ ਸਟੈਪਲ ਕਰਾਂਗੇ ਇੱਕ ਵਾਰੀ, ਮੈਂ ਭਾਲ ਕੇ ਰੱਖ ਲਾਂ ਇੱਕ ਵਾਰੀ, ਹਨਾ। ਆ ਲਓ, ਇਹਨੂੰ ਥੋੜਾ ਜਿਹਾ ਨਾ ਬੰਨ ਲਿਆ ਕਰੋ ਤਾਂ ਕਿ ਤੁਹਾਨੂੰ ਲਾਈਨਿੰਗ ਕੱਟਣ ਵੇਲੇ ਸੌਖਾ ਹੋ ਜਾਊਗਾ। ਕੱਲ੍ਹ ਨੂੰ ਆਪਾਂ ਕੋਸ਼ਿਸ਼ ਕਰਾਂਗੇ ਜਿਹੜੀ ਇਹਦੀ ਲਾਈਨਿੰਗ ਆ ਉਹ ਅੰਮ੍ਰਿਤਪਾਲ ਕੌਰ ਤੋਂ ਹੀ ਕਟਵਾਵਾਂਗੇ, ਨਾਲ ਤਾਂ ਤੁਹਾਨੂੰ ਪਤਾ ਲੱਗ ਜੂ, ਨਾਲੇ ਉਹਨਾਂ ਦੇ ਆਪਾਂ ਇਹ ਚੈਨਲ ਤੇ ਵੀਡੀਓ ਪਾ ਦਿਆਂਗੇ। ਸੁਬਾਹ ਤੱਕ ਤੁਸੀਂ ਕਮੈਂਟ ਕਰ ਦਿਓ ਭੈਣ ਬਣ ਕੇ ਵੀ ਹਾਂ ਬਾਈ ਅਸੀਂ ਆਹ ਚੈਨਲ ਆ ਦੂਜੀ ਲਾਈਨਿੰਗ ਕੱਟਣ ਦੀ ਵੀਡੀਓ ਵੀ ਸਿੱਖਣੀ ਹੈ, ਤਰੀਕਾ ਸਿੱਖਣਾ। ਬਾਕੀ ਅੱਜ ਵੀ ਅਸੀਂ ਗੱਲ ਕਰ ਰਹੇ ਸੀ, ਕਈ ਭੈਣਾਂ ਅਜੇ ਵੀ ਆਹ ਪੱਲਾ ਤੇ ਦੂਸਰਾ ਪੱਲਾ ਇਕੱਠਾ ਹੀ ਕਰਦੀਆਂ। ਇਹ ਗਲਤੀ ਭੈਣੋ ਕਿਸੇ ਭੈਣ ਨੇ ਨਹੀਂ ਕਰਨੀ, ਇਕੱਠਾ ਨਹੀਂ ਕੱਟਣਾ, ਸਿੰਗਲ ਸਿੰਗਲ ਕਰਕੇ ਹੀ ਕੱਟਿਆ ਕਰੋ, ਠੀਕ ਹੈ। ਜਿਵੇਂ ਆਪਾਂ ਕੱਟਿਆ ਸਿੰਗਲ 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 ਕਰਕੇ ਹੀ ਕੱਟਣਾ, ਕਿਸੇ ਭੈਣ ਨੇ ਇਹ ਗਲਤੀ ਨਹੀਂ ਕਰਨੀ ਵੀ ਕਈ ਭੈਣਾਂ ਹਜੇ ਤੱਕ ਦੋਨੇ ਪੱਲੇ ਇੱਕੋ ਜਿਹੇ ਕੱਟ ਲੈਂਦੀਆਂ ਹਨਾ, ਫਿਰ ਦਿੱਕਤ ਆਉਂਦੀ ਹੈ ਬਾਅਦ ਦੇ ਵਿੱਚ, ਆਹ ਚੀਜ਼ ਤੋਂ ਕਸ ਪੈਣ ਲੱਗ ਜਾਂਦੀ ਹੈ। ਚਲੋ ਹੁਣ ਆਪਾਂ ਇਹਨੂੰ ਸਾਈਡ ਤੇ, ਆਪਾਂ ਇੱਥੋਂ ਕੀ ਕਰਨਾ, ਵੈਸੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਊਗਾ। ਹੁਣ ਆਪਾਂ ਇੱਕ ਪਾਸੇ ਕੱਪੜਾ ਕੱਢ ਲਾਂਗੇ ਬਾਹਾਂ ਵਾਸਤੇ, ਇਹ ਇਸ ਤਰ੍ਹਾਂ, ਠੀਕ ਆ। ਆਪਾਂ ਇਹਨੂੰ 14.5 ਤੱਕ ਦੂਰਾ ਕਰਾਂਗੇ, ਉਸ ਤੋਂ ਵੱਧ ਨਹੀਂ। ਇਹ ਆ ਲਓ। ਕਿਸੇ ਵੀ ਚੀਜ਼ ਦੀ ਨਹੀਂ ਸਮਝ ਆਉਂਦੀ ਉਹ ਵਾਰੀ-ਵਾਰੀ ਪੁੱਛ ਲਿਆ ਕਰੋ, ਕੋਈ ਦਿੱਕਤ ਨਹੀਂ, ਮੈਨੂੰ ਤਾਂ ਬਸ ਤੁਸੀਂ ਸਿੱਖਣੇ ਚਾਹੀਦੇ ਹੋ ਹਨਾ। ਟਾਈਮ ਦਾ ਕੋਈ ਚੱਕਰ ਨਹੀਂ, ਆਪਾਂ ਨੂੰ ਸਾਲ ਲੱਗ ਜੇ, ਕਿਸੇ ਨੂੰ 6 ਮਹੀਨੇ ਲੱਗ ਜੇ ਹਨਾ। ਤੁਹਾਡੇ ਕੋਲ ਵਧੀਆ ਪਲੇਟਫਾਰਮ ਆ, ਘਰੇ ਬੈਠ ਕੇ ਆਪਾਂ ਸਿੱਖ ਸਕਦੇ ਹਾਂ। ਆਹ ਲਓ, 14.5 ਤੇ ਆਪਾਂ ਨਿਸ਼ਾਨ ਲਾਵਾਂਗੇ ਇੱਥੋਂ। ਇਹ ਪਹਿਲਾਂ ਇੱਕ ਵਾਰੀ ਆਪਾਂ ਕੱਚੇ ਨਿਸ਼ਾਨ ਚੱਕਾਂਗੇ, ਫਿਰ ਉਸ ਤੋਂ ਬਾਅਦ ਪ੍ਰੈਸ ਨਾਲ ਕਰੀਜ਼ ਪਾ ਲਿਆ ਕਰੋ, ਇੱਥੋਂ ਐਂ ਰੱਖ ਕੇ ਨਾ, ਜਿੱਥੇ 14.5 ਆਪਣਾ ਪੂਰਾ ਹੋ ਜੂ ਉੱਥੇ ਹਲਕੇ ਹਲਕੇ ਨਿਸ਼ਾਨ ਲਾ ਲਿਆ ਕਰੋ। ਇਹ ਇੱਥੇ ਵੀ ਆਪਾਂ ਲਾਵਾਂਗੇ 14.5 ਤੇ, ਠੀਕ ਆ। ਹਾਂ, ਇੱਥੇ ਵੀ ਆਪਾਂ ਲਾਵਾਂਗੇ 14.5 ਤੇ, ਠੀਕ ਆ ਜੀ। ਤਿੰਨ ਚਾਰ ਥਾਵਾਂ ਤੇ ਨਿਸ਼ਾਨ ਲਾ ਲਿਆ ਕਰੋ, ਫਿਰ ਆਪਾਂ ਨੂੰ ਉਨਾ ਹੀ ਸੌਖਾ ਹੋ ਜਾਂਦਾ। ਬਾਕੀ ਮੈਂ ਪਹਿਲਾਂ ਵੀ ਵੀਡੀਓ 'ਚ ਦੱਸ ਚੁੱਕਿਆ, ਉਸ ਭੈਣ ਦਾ ਆਪਾਂ ਨੂੰ ਨੰਬਰ ਮਿਲ ਗਿਆ ਜਿਹੜਾ ਲੇਡੀ ਸੂਟਾਂ ਦਾ ਕੱਪੜਾ ਸੇਲ ਕਰਦੀਆਂ, ਤੇ ਜੇ ਕਿਸੇ ਭੈਣ ਨੇ ਉਹਨਾਂ ਦਾ ਨੰਬਰ ਮੇਰੇ ਤੋਂ ਲੈਣਾ ਉਹ ਲੈ ਸਕਦੇ ਹੋ ਭਾਈ। ਵੀ ਜੇ ਕੋਈ ਭੈਣਾਂ ਘਰੇ ਬੈਠ ਕੇ ਆਪਦਾ ਆਨਲਾਈਨ ਕੰਮ ਚਲਾਉਣਾ ਚਾਹੁੰਦੀਆਂ, ਬਾਹਲੇ ਪੈਸੇ ਲਾਉਣ ਦੀ ਲੋੜ ਨਹੀਂ ਗੀ ਹਨਾ, ਤਾਂ ਨਾਰਮਲੀ ਉਹ ਤੁਹਾਡਾ ਕੰਮ ਚੱਲ ਪਊ ਘਰੇ ਬੈਠੇ ਬੈਠੇ। ਜੇ ਕਿਸੇ ਭੈਣ ਨੇ ਕੋਈ 2-4 ਸੂਟ ਆਪਦੇ ਵਾਸਤੇ ਮੰਗਾਉਣੇ ਹੋ ਤਾਂ ਉਹਨਾਂ ਜਿਹੜਾ ਭੇਜਣ ਦਾ ਖਰਚਾ ਕੋਈ ਨਹੀਂਗਾ, ਬਸ ਫ੍ਰੀ ਹੈਗਾ। ਤੁਸੀਂ ਸੂਟ ਦੇਖ ਕੇ ਆਨਲਾਈਨ ਪਸੰਦ ਕਰਕੇ ਉਸ ਭੈਣ ਤੋਂ ਸੂਟ ਮੰਗਵਾ ਸਕਦੇ ਹੋ। ਆਪਣੇ ਕੋਲੇ ਉਸ ਭੈਣ ਦਾ ਨੰਬਰ ਆ ਗਿਆ। ਜੇ ਕਿਸੇ ਭੈਣ ਨੇ ਆਪਦੇ ਘਰੇ ਪਾਉਣ ਨੂੰ ਗਰਮੀਆਂ ਵਾਲੇ ਸੂਟ ਜਾਂ ਕੋਈ ਵਧੀਆ ਸੂਟ ਮੰਗਵਾਉਣੇ ਆ ਤਾਂ ਮੇਰੇ ਤੋਂ ਨੰਬਰ ਸੁਬਾਹ ਲੈ ਲਿਓ, WhatsApp ਤੇ ਬੋਲ ਕੇ ਭੇਜ ਦਿਆ ਕਰੋ, ਭਾਵੇਂ ਫੋਨ ਕਰਨ ਦੀ ਵੀ ਲੋੜ ਨਹੀਂ ਹਨਾ, ਵੀ ਸਾਨੂੰ ਬਈ ਉਸ ਭੈਣ ਦਾ ਨੰਬਰ ਦੇ ਦਿਓ, ਠੀਕ ਹੈ। ਲੁਧਿਆਣਾ ਤੋਂ ਆ ਉਹ, ਤਾਂ ਤੁਸੀਂ ਉਹਨਾਂ ਦਾ ਨੰਬਰ ਲੈ ਕੇ ਆਪਦਾ ਕੰਮ ਸ਼ੁਰੂ ਕਰ ਸਕਦੇ ਹੋ। ਜਿਹੜੀਆਂ ਭੈਣਾਂ ਲੇਡੀ ਸੂਟਾਂ ਦਾ ਕੰਮ ਕਰਨ ਬਾਰੇ ਸੋਚ ਰਹੀਆਂ ਹਨਾ, ਜਾਂ ਆਪਦੇ ਵਾਸਤੇ 2-4 ਸੂਟ ਮੰਗਾਉਣੇ ਆ, ਸ਼ਹਿਰ ਬੰਨੇ ਜਾਣ ਦੀ ਲੋੜ ਨਹੀਂ, ਰੇਟ ਵੀ ਬਿਲਕੁਲ ਸਹੀ ਆ ਉਹਨਾਂ ਦਾ, ਮੈਂ ਉਹਨਾਂ ਨਾਲ ਸਾਰੀ ਗੱਲ ਕੀਤੀ ਹੋਈ ਆ ਹਨਾ। ਨਾਲ ਹੁਣ ਆਪਾਂ ਇਹਤੇ ਪ੍ਰੈਸ ਮਾਰ ਲਈ ਨਾ, ਐਂ ਹੱਥ ਮਾਰ ਕੇ ਜਿਵੇਂ ਆਪਦੀ ਆਪ ਨਿਕਲਦਾ ਕੱਪੜਾ, ਦੋਨੇ ਪਾਸੇ ਕਾਨ ਕੱਢਿਆ ਕਰੋ। ਕੱਲ ਵੀ ਕਿਸੇ ਭੈਣ ਨੇ ਜਿਵੇਂ ਹੁਣ ਆਪਾਂ ਸੈੱਟ ਕਰ ਲੈਣਾ, ਉਦੋਂ ਬਾਅਦ ਨਹੀਂ ਤੁਸੀਂ ਕੱਪੜੇ ਨਾਲ ਛੇੜਛਾੜ ਕਰਨੀ। ਭਾਵੇਂ ਤੁਹਾਡੇ ਵਿੱਚ ਕਾਨ ਹੈਗਾ ਭਾਵੇਂ ਨਹੀਂ ਹੈਗਾ, ਉਸ ਤੋਂ ਬਾਅਦ ਨਹੀਂ ਤੁਸੀਂ ਕੱਟਣਾ ਜਦੋਂ ਆਪਾਂ ਪੱਲਾ ਧਰ ਕੇ ਕੱਟਦਾ। ਜੇ ਕੱਟੋਗੇ ਫਿਰ ਤੁਹਾਡਾ ਪੱਲਾ ਘਟ ਜਾਊਗਾ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਹੁਣ ਜਿੰਨਾ ਮਰਜ਼ੀ ਕੱਟ ਦੋ, ਕੋਈ ਦਿੱਕਤ ਨਹੀਂ, ਪਰ ਬਾਅਦ ਚ ਨਹੀਂ ਛੇੜਛਾੜ ਕਰਨੀ, ਠੀਕ ਆ। ਆ ਲਓ, ਆਹ ਚੀਜ਼ ਆਪਾਂ ਦਿਖਾਉਣੀ ਨਹੀਂ, ਨਾਲੇ ਇਹ ਧਿਆਨ ਰੱਖਿਆ ਕਰੋ। ਆ ਲਓ, ਹੁਣ ਆਪਾਂ ਇਧਰੋਂ ਦੇਖਾਂਗੇ, ਆਪਣੀ ਬਾਂਹ ਨਿਕਲਦੀ ਆ। 7 ਤੇ 2 9, ਹਲਕਾ ਜਿਹਾ ਥੋੜਾ ਜਿਹਾ ਆਪਾਂ ਇਹਨੂੰ ਬੇਬਲੂਮਾ ਵਿੱਚ ਲਾਵਾਂਗੇ ਜਿੰਨਾ ਕੁ ਆਪਾਂ ਨੂੰ ਨਹੀਂ ਸਰਦਾ ਹਨਾ, ਤਾਂ ਕਿ ਬਾਂਹ ਦੇ ਵਿੱਚ ਜੋੜ ਨਾ ਪਵੇ, ਠੀਕ ਹੈ ਜੀ। ਚਲੋ ਇੱਥੋਂ ਆਪਾਂ ਚੰਗੀ ਤਰ੍ਹਾਂ ਨੂੰ ਸਹੀ ਕਰ ਲੈਂਦੇ ਹਾਂ। ਚਾਰ ਚਪੇਰੋਂ ਇਧਰੋਂ ਨਾ ਇੱਕ ਦੂਜੇ ਉੱਪਰ ਲੜ ਸਹੀ ਕਰ ਲਿਆ ਕਰੋ ਚੰਗੀ ਤਰ੍ਹਾਂ। ਐਵੇਂ ਅੱਧੀ ਬਾਂਹ ਦਾ ਸੂਟ ਆ ਭੈਣ ਦਾ। ਆ ਜਿਹੜੀ ਸ਼ੇਪ ਆ 2-2 ਇੰਚ ਤੇ ਲਾ ਲਿਆ ਕਰੋ ਨਿਸ਼ਾਨ। ਚਲੋ ਗਲਾ ਇਹਨਾਂ ਦਾ ਜਦੋਂ ਪਿੱਛੋਂ 5.5 ਹੁੰਦਾ ਨਾ, ਫਿਰ ਆਹ ਚੀਜ਼ ਜ਼ਿਆਦਾ ਵਧਾਉਣ ਦੀ ਲੋੜ ਨਹੀਂ ਹੁੰਦੀ, ਠੀਕ ਆ। ਇਹ ਚੀਜ਼ ਦਾ ਧਿਆਨ ਰੱਖਿਆ ਕਰੋ। ਅੱਛਾ, ਜਿਹੜੀਆਂ ਭੈਣਾਂ ਨੇ ਬੈਨ ਲਾਉਣਾ ਹੁੰਦਾ ਇੱਥੇ, ਆਹ ਬੈਨ ਹੁੰਦਾ ਹਨਾ, ਉਹ ਚੀਜ਼ ਪਹਿਲਾਂ ਮੈਨੂੰ ਫੋਨ ਕਰਕੇ ਫਿਰ ਕੱਟਿਓ, ਨਹੀਂ ਥੋੜਾ ਸੂਟ ਆ ਮੋਢੇ ਤਾਂ ਚੜ ਜਾਣਗੇ, ਉਹਦਾ ਤੀਰਾ ਵੱਡਾ ਹੁੰਦਾ, ਕਾਫੀ ਜ਼ਿਆਦਾ ਫਰਕ ਹੁੰਦਾ। ਜੇ ਕਿਸੇ ਭੈਣ ਨੇ ਬੈਨ ਗਲੇ ਵਾਲਾ ਬਣਾਉਣਾ, ਉਹ ਮੈਨੂੰ ਸਪੈਸ਼ਲ ਫੋਨ ਕਰ ਲਿਓ। ਤਾਂ ਆਪਣੇ ਸਾਰੇ ਨਿਸ਼ਾਨ ਤਕਰੀਬਨ ਲੱਗ ਗਏ। ਹੁਣ ਮੈਂ ਇਹਨੂੰ ਕੱਟ ਦੂੰਗਾ ਨਾਲ ਨਾਲ ਹਨਾ। ਆਪਣੇ ਸੂਟ ਬਿਲਕੁਲ ਪਿੱਛੇ ਨੂੰ ਨਹੀਂ ਜਾਂਦੇ ਹਨਾ। ਕਈ ਭੈਣਾਂ ਦੀ ਇਹ ਸ਼ਿਕਾਇਤ ਆਉਂਦੀ ਵੀ ਸਾਡੇ ਗਲੇ ਜਿਹੜੇ ਪਿੱਛੋਂ ਜਾਂਦੇ ਆ, ਉਹ ਭੈਣਾਂ ਇੱਥੋਂ 0.75 ਇੰਚ ਵੱਧ ਰੱਖ ਲਿਆ ਕਰੋ, ਪਰ ਮੋਢਾ ਮੂਹਰਲਾ ਛੋਟਾ ਜ਼ਰੂਰ ਪਾਉਣਾ ਉਹਦੇ ਵਿੱਚ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਜੇ ਕਿਸੇ ਭੈਣ ਨੂੰ ਨਹੀਂ ਪਤਾ ਲੱਗਦਾ, ਉਹ ਮੈਨੂੰ ਫੋਨ ਕਰ ਲਿਆ ਕਰੋ, ਠੀਕ ਹੈ, ਸ਼ਾਮ ਨੂੰ 8 ਵਜੇ ਤੋਂ ਬਾਅਦ। ਬਿਲਕੁਲ ਨਾਲ ਨਾਲ ਦੀ ਕੱਟੂਗਾ ਇਹਦੇ ਇਸ ਤਰ੍ਹਾਂ ਆ। ਐਵੇਂ ਤੁਸੀਂ ਸਟੈਪਲ ਕਰ ਲਿਆ ਕਰੋ ਜਿਵੇਂ ਮੈਂ ਸਟੈਪਲ ਕੀਤਾ ਨਾ। ਬਾਕੀ ਜੇ ਇਸ ਨਾਪ ਦੀ ਕਿਸੇ ਭੈਣ ਨੂੰ ਵੀਡੀਓ ਚਾਹੀਦੀ ਆ, ਮੈਂ ਤੋਂ ਦੁਬਾਰੇ ਮੰਗ ਲਿਓ, ਮੈਂ ਤੁਹਾਨੂੰ ਭੇਜ ਦੂੰਗਾ। ਤੇ ਆ ਲਓ। ਬਿਲਕੁਲ ਨੇੜੇ ਲਿਆ ਕੇ ਖਤਮ ਕਰ ਦਿਆ ਕਰੋ, ਠੀਕ ਆ। ਲਾਈਨਿੰਗ ਵਾਲੀ ਵੀਡੀਓ ਆਪਾਂ ਕੱਲ ਪਾ ਦਿਆਂਗੇ, ਤੁਸੀਂ ਇੱਕ ਵਾਰੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਜਰੂਰ ਕਮੈਂਟ ਕਰਿਓ, ਠੀਕ ਆ। ਹਲਕਾ ਜਿਹਾ ਚੱਕਣਾ ਇੰਨਾ ਕੁ, ਲਗਭਗ 1.5-2 ਫੁੱਟ। ਟੱਕਾਂ ਤੇ ਟੱਕ ਆਪਾਂ ਉਵੇਂ ਲਾਵਾਂਗੇ, ਪਲੂੰਗਿਆਂ ਦੇ ਨਿਸ਼ਾਨ ਆਪਾਂ ਲਾਈਨਿੰਗ ਤੇ ਲਾਵਾਂਗੇ, ਉਹ ਚੀਜ਼ ਦਾ ਤੁਸੀਂ ਧਿਆਨ ਰੱਖਣਾ। ਜਮਾ ਸੌਖਾ ਕੰਮ ਆ, ਕਿਸੇ ਭੈਣ ਨੇ ਇਹ ਨਹੀਂ ਸੋਚਣਾ ਵੀ ਔਖਾ ਹਨਾ, ਜਮਾ ਹੀ ਸੌਖਾ ਕੰਮ ਆ, ਕੁਛ ਵੀ ਔਖਾ ਨਹੀਂ ਆ। ਮੈਂ ਤਾਂ ਭਰਾਵਾਂ ਨੂੰ ਵੀ ਕਹਿਣਾ ਹੁੰਦਾ, ਜਿਹੜੇ ਭਰਾ ਨੌਕਰੀ ਦੀ ਭਾਲ ਕਰਦੇ ਆ, ਵੀਰੋ ਕਿਤੇ ਜਾਣ ਦੀ ਲੋੜ ਨਹੀਂ ਕਿਸੇ ਨੂੰ, 10 ਪੜ੍ਹ ਕੇ ਤੁਸੀਂ ਆਪਦਾ ਕੰਮ ਸਿੱਖਣਾ ਸ਼ੁਰੂ ਕਰੋ। ਅੱਵਲ ਮੈਂ ਤਾਂ 7-8 ਪੜ੍ਹਦੇ ਪੜ੍ਹਦੇ ਕੰਮ ਨੂੰ ਸਿੱਖੋ, ਬਹੁਤ ਵਧੀਆ ਕੰਮ ਆ। ਤੁਹਾਡਾ ਦਿਲ ਕਰਦਾ ਤੁਸੀਂ 2000 ਦਾ ਕੰਮ ਕਰ ਲਓ ਰੋਜ਼, ਭਾਵੇਂ 4 ਦਾ ਕਰ ਲਓ, ਹਨਾ, ਉਹ ਤਾਂ ਆਪਣੀ ਮਰਜ਼ੀ ਆ। ਹੁਣ ਦੇਖੋ ਤੁਸੀਂ ਵੀ 10 ਵਜੇ ਪਿਆ, ਮੇਰਾ ਕਿਹੜਾ ਘਲਾੜੀ ਚ ਹੱਥ ਆ, ਪਰ ਮਿਹਨਤ ਦੇ ਨਾਲ ਹੀ ਆ। ਜਦੋਂ ਆਪਾਂ ਮਿਹਨਤ ਕਰਾਂਗੇ ਫਿਰ ਮਿਹਨਤ ਨੂੰ ਬੂਰ ਪੈਣਾ ਗਾ। ਇਹ ਮਿਹਨਤ ਕਰਿਆ ਕਰੋ, ਸੁਬਾਹ ਸਦਿਆਂ ਉੱਠ ਕੇ ਇਸ ਵੇਲੇ ਵੀ ਘੱਟੋ ਘੱਟ 10 ਵਜੇ ਤੱਕ ਲਾਇਆ ਕਰੋ। ਹੁਣ ਮੈਂ ਸੈਰ ਕਰਕੇ ਆਪਦੀ, ਮੈਂ ਸੋਚਿਆ ਚਲੋ ਵੀ ਨਾਲੇ ਆਪਣੀ ਵੀਡੀਓ ਬਣ ਜੂਗੀ ਅੱਜ ਵਾਲੀ ਤੇ ਨਾਲੇ ਇਸ ਭੈਣ ਦਾ ਸੂਟ ਕੱਟਿਆ ਜਾਊਗਾ। ਫਿਰ ਇਹ ਦਿਨੇ ਸੂਟ ਘੱਟੋ ਘੱਟ 2 ਘੰਟੇ ਕੱਟਿਆ ਜਾਂਦਾ ਦਿਨੇ, ਕਿਉਂਕਿ ਦਿਨੇ ਗਾਹਕ ਆਉਂਦੇ ਰਹਿੰਦੇ, ਫਿਰ ਬਿੰਦੇ ਜੇ ਚੱਕ ਲਿਆ ਧਰ ਲਿਆ, ਚੱਕ ਲਿਆ ਧਰ ਲਿਆ, ਫਿਰ ਟਾਈਮ ਲੱਗ ਜਾਂਦਾ ਨਾ। ਇਸ ਵੇਲੇ ਕੋਈ ਡਿੱਕਾ ਨਹੀਂ ਲੱਗਦਾ ਆਪਾਂ ਨੂੰ। ਚਲੋ ਹੁਣ ਇਹਦੇ ਉੱਤੇ ਪ੍ਰੈਸ ਮਾਰ ਲਈ ਨਾ। ਮੋਢਾ ਹੈਗਾ ਇਹਨਾਂ ਦਾ ਲਗਭਗ 20 20.5 ਇੰਚ ਪਊਗਾ ਇੰਨੀ ਛਾਤੀ ਨੂੰ ਮੋਢਾ। ਆਪਾਂ ਦੇਖਦੇ ਹਾਂ ਇੱਥੋਂ ਕਿੰਨਾ ਨਿਕਲਦਾ ਮੋਢਾ, ਨਹੀਂ ਫਿਰ ਆਪਾਂ ਨੂੰ ਬੈਕ ਪੱਲੇ ਤੇ ਜੋੜ ਪਾਵਾਂਗੇ। ਆਹ ਲਓ, ਠੀਕ ਆ, ਬਿਲਕੁਲ ਸਹੀ ਆਊਗਾ, 22 ਇੰਚ ਆ ਇਹ। ਇਸ ਤਰ੍ਹਾਂ ਚੈੱਕ ਕਰ ਲਿਆ ਕਰੋ, ਜੇ ਲੋੜ ਪਵੇ ਨਾ ਪਿਛਲੇ ਪਾਸੇ ਜੋੜ ਪਾਉਣਾ ਆਪਾਂ ਇੱਥੇ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਭੈਣਾਂ ਨੇ, ਜੇ ਲੋੜ ਪਵੇ ਜੋੜ ਪਾਉਣਾ ਤਾਂ ਪਿਛਲੇ ਪਾਸੇ ਪਾਉਣਾ, ਮੂਹਰੇ ਜੋੜ ਨਹੀਂ ਦਿਖਾਉਣਾ। ਤੇ ਆਹ ਲਓ ਆਪਣਾ ਬਾਂਹ ਦਾ ਪੀਸ ਹੋ ਗਿਆ, ਅੱਧੀ ਬਾਂਹ ਕਰਨੀ ਆਪਾਂ। ਸਾਰਾ ਕੱਪੜਾ ਸਾਈਡ ਤੇ ਕਰ ਲਿਆ ਇਸ ਤਰ੍ਹਾਂ। ਪ੍ਰੈਸ ਦੀ ਵਰਤੋਂ ਵੱਧ ਤੋਂ ਵੱਧ ਕਰਿਆ ਕਰੋ। ਆਹ ਲਓ ਮੈਂ ਪ੍ਰੈਸ ਦੇ ਨਾਲ ਕਰੀਬ ਵਾਲੀ ਜਮਾ ਆਰਾਮ ਦੇ ਨਾਲ ਕੱਟਿਆ ਜਾਊਗਾ। ਜੇ ਕਿਸੇ ਵੀ ਚੀਜ਼ ਦੀ ਨਾ ਕਿਸੇ ਭੈਣ ਨੂੰ ਸਮਝ ਆਈ ਜਾਂ ਬਿਲਕੁਲ ਚੈਨਲ ਤੇ ਨਵੇਂ ਹੋ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਆ ਕੇ ਦੱਸ ਦਿਓ ਬਈ ਅਸੀਂ ਬਿਲਕੁਲ ਨਿਊ ਆ, ਸਾਨੂੰ ਥੋੜੇ ਬਰੀਕੀ ਸਮਝਾ ਦਿਆ ਕਰੋ, ਮੈਂ ਤੁਹਾਨੂੰ ਬਰੀਕੀ 'ਚ ਸਮਝਾ ਦੂੰਗਾ, ਹਨਾ। ਹਲੋ ਹੁਣ ਆਪਾਂ ਮੋਢਾ ਇੱਥੋਂ ਕਿੰਨਾ ਰੱਖਣਾ, 3 ਇੰਚ, ਠੀਕ ਹੈ ਜੀ। ਆਹ ਲਓ 3 ਇੰਚ। ਇੱਥੋਂ ਜਦੋਂ ਤੁਸੀਂ ਸ਼ੁਰੂ ਕਰਨਾ, ਗਲਾਈ ਕਿੱਥੋਂ ਪਾਉਣੀ ਆ, ਇੰਨਾ ਛੱਡ ਦਿਆ ਕਰੋ ਇੱਥੋਂ 2 ਇੰਚ, ਠੀਕ ਆ। ਇੱਥੋਂ ਗਲਾਈ ਪਾਉਣ ਲੱਗਿਆ ਕਰੋ ਐਵੇਂ, ਲਓ ਜੀ, ਠੀਕ ਆ। ਹੁਣ ਆਪਾਂ ਇਹਨੂੰ ਐ ਕਰ ਲੈਣਾ ਆਪਦੇ ਸਾਹਮਣੇ। ਜੇ ਕਿਸੇ ਭੈਣ ਨੂੰ ਆਹ ਚੀਜ਼ ਕੱਟਣ ਦੀ ਦਿੱਕਤ ਆਉਂਦੀ ਹੈ, ਇੱਕ ਵਿਆਹ ਵਾਲਾ ਕਾਰਡ ਲੈ ਕੇ ਨਾ, ਮੰਨ ਕੇ ਚਲੋ ਆਹ ਕਾਰਡ ਲੈ ਲਿਆ ਆਪਾਂ, ਐਂ ਧਰ ਕੇ ਇਹਦੇ ਉੱਤੇ ਨਿਸ਼ਾਨ ਲਾ ਲਿਆ ਕਰੋ। ਫਿਰ ਉਦੋਂ ਬਾਅਦ ਕੀ ਕਰਨਾ ਤੁਸੀਂ, ਐਂ ਧਰਿਆ ਫਰਮ, ਨਿਸ਼ਾਨ ਲਾਇਆ, ਗਲਾਈ ਪੈ ਜਾਇਆ ਕਰੂ। ਜੇ ਕਿਸੇ ਭੈਣ ਤੋਂ ਗਲਾਈ ਆਹ ਨਹੀਂ ਪੈਂਦੀ, ਉਹਨਾਂ ਵਾਸਤੇ ਕਹਿ ਰਿਹਾ ਮੈਂ। ਬਾਕੀ ਇਹਦਾ ਸਕੇਲ ਵੀ ਆਉਂਦਾ ਗਾ, ਜੇ ਕਿਸੇ ਭੈਣ ਨੂੰ ਜ਼ਿਆਦਾ ਪਰੇਸ਼ਾਨੀ ਆਉਂਦੀ ਗਲਾਈ ਦੇਣ ਦੇ ਵਿੱਚ, ਤਾਂ ਇਸ ਦਾ ਸਕੇਲ ਆਉਂਦਾ, ਉਹ ਕੁੜਤੇ ਦੀ ਗਲਾਈ ਵੀ ਪਾਊਗਾ, ਮੋਢੇ ਦੀ ਗਲਾਈ ਵੀ ਪਾਊਗਾ, ਕਈ ਗਲਾਈਆਂ ਪਾਉਂਦਾ ਇੱਕੋ ਸਕੇਲ 350 ਰੁਪਏ ਦਾ। ਜੇ ਕਿਸੇ ਭੈਣ ਨੂੰ ਉਹਦਾ ਐਡਰੈਸ ਚਾਹੀਦਾ, ਬਠਿੰਡਾ ਸ਼ਹਿਰ ਦੇ ਨੇੜੇ ਤੇੜੇ ਰਹਿਣ ਵਾਲੇ ਹੋ, ਬਾਕੀ ਤਕਰੀਬਨ ਮੇਰੇ ਹਿਸਾਬ ਨਾਲ ਸਾਰੇ ਸ਼ਹਿਰਾਂ 'ਚੋਂ ਮਿਲ ਜੂਗਾ, ਇਹੋ ਜਿਹੀ ਗੱਲ ਨਹੀਂ ਵੀ ਨਾ ਮਿਲਣ ਵਾਲੀ, ਹਨਾ। ਜੇ ਕਿਸੇ ਭੈਣ ਨੇ ਫੋਟੋ ਮੰਗਵਾਉਣੀ, ਜਦੋਂ ਮੈਂ ਬਠਿੰਡੇ ਜਾਊਂਗਾ ਆਪਾਂ ਫੋਟੋ ਖਿੱਚ ਲਿਆਵਾਂਗੇ ਉਹਦੀ। ਹੁਣ ਇੱਥੋਂ ਇਸ ਤਰ੍ਹਾਂ ਮੋੜ ਲੈਣਾ। ਹੁਣ ਬਾਂਹ ਦੀ ਮੂਹਰੀ ਕਿੰਨੀ ਆ, 7.25 ਇੰਚ ਇੱਕ ਪਾਸਾ। ਆਹ ਦੇਖੋ 7.25 ਆਪਾਂ ਕਿਵੇਂ ਮਿਲਣਾ, ਐਵੇਂ ਆਹ ਹੋ ਗਿਆ ਤੁਹਾਡਾ 7.25। ਇੱਥੇ ਨਿਸ਼ਾਨ ਲਾਉਂਗਾ ਮਾੜਾ ਜਿਹਾ, ਠੀਕ ਹੈ। ਤੁਸੀਂ 2 ਇੰਚ ਵੱਧ ਰੱਖਣਾ, ਤੁਸੀਂ 2.5 ਇੰਚ ਵੱਧ ਰੱਖਣਾ, ਤੁਹਾਡੀ ਮਰਜ਼ੀ ਹੈ। ਇੱਥੋਂ ਤੁਸੀਂ ਨਾ ਐਂ ਕਰਕੇ ਕੱਟਣਾ ਮੋੜ ਕੇ, ਸਿੱਧਾ ਖੋਲ ਕੇ ਨਹੀਂ ਇਹਨੂੰ ਕੱਟਣਾ ਹੁੰਦਾ ਆਪਾਂ ਨੇ, ਐਂ, ਠੀਕ ਹੈ ਜੀ। ਮੋਢੇ ਦੇ ਵਿੱਚ ਆਪਣਾ ਦਬਾਅ ਰਹੂਗਾ, ਕੱਲ੍ਹ ਨੂੰ ਕੱਛ ਖੁੱਲੀ ਕਰਨੀ ਪੈ ਜੇ ਤਾਂ ਹੋ ਜੇ।
ਇਹ ਆ ਲਓ। ਇਹਦੀ ਗਲਾਈ ਮੈਂ ਬਾਅਦ ਚ ਪਾਉਣਾ ਹੁੰਦਾ, ਜੇ ਕਿਸੇ ਭੈਣ ਨੇ ਪਹਿਲਾਂ ਪਾਉਣੀ ਆ ਉਹ ਪਾ ਸਕਦੇ, ਪਰ ਮੈਂ ਗਲਾਈ ਆਹ ਵਾਲੀ ਦੋ ਲੜਾਂ ਦੀ ਬਾਅਦ ਚ ਪਾਉਣਾ ਹੁੰਦਾ। ਇੱਕ ਟਾਕਾ ਆਪਾਂ ਇੱਥੇ ਸੈਂਟਰ ਚ ਲਾਵਾਂਗੇ, ਠੀਕ ਆ। ਆਹ ਸਾਰਾ ਕੱਪੜਾ ਆਪਣੇ ਕੋਲੇ ਬਚ ਗਿਆ। ਸਲਵਾਰ ਦੀ ਵੀਡੀਓ ਆਪਾਂ ਇਹਦੀ ਪਹਿਲੋਂ ਪਾਤੀ ਸੀ, ਜੇ ਕਈ ਕਈ ਭੈਣਾਂ ਨੇ ਤਾਂ ਦੇਖੀ ਹੋਈ ਆ, ਜੇ ਕਿਸੇ ਭੈਣ ਨੇ ਨਹੀਂ ਦੇਖੀ ਮੈਨੂੰ ਦੁਬਾਰੇ ਉਹ ਦੱਸ ਦਿਓ YouTube ਵਾਲੇ ਕਮੈਂਟ ਬਾਕਸ ਦੇ ਵਿੱਚ ਜਾ ਕੇ, ਤਾਂ ਮੈਂ ਉਹਦੀ ਦੁਬਾਰੇ ਵੀਡੀਓ ਪਾ ਦੂੰਗਾ। ਕਿਸੇ ਵੀ ਚੀਜ਼ ਦੀ ਤੁਹਾਨੂੰ ਨਹੀਂ ਸਮਝ ਆਉਂਦੀ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਦੇ ਸੁਝਾਅ ਜਾਂ ਕੋਈ ਵੀ ਚੀਜ਼ ਦੱਸਿਆ ਕਰੋ, ਹਨਾ। ਮੈਂ ਇੱਕ ਗੱਲ ਹੋਰ ਕਹੀ ਸੀ ਕਈ ਭੈਣਾਂ ਨੂੰ ਵੀ ਜੇ ਕਿਸੇ ਭੈਣ ਦਾ ਹੱਥ ਸਾਫ਼ ਆ, ਉਹ ਮੈਨੂੰ ਇੱਕ ਵਲਾਂ ਦੀ ਵੀਡੀਓ ਬਣਾ ਕੇ ਜ਼ਰੂਰ ਭੇਜੇ, ਤਾਂ ਕਿ ਆਪਾਂ ਉਹਨੂੰ ਆਪਣੇ ਚੈਨਲ ਤੇ ਪਾ ਦਈਏ, ਸਾਰੀਆਂ ਭੈਣਾਂ ਦਾ ਫਾਇਦਾ ਹੋਵੇ। ਜਿਹੜੀ ਭੈਣ ਦਾ ਹੱਥ ਬਹੁਤ ਸਾਫ਼ ਆ, ਉਹਨੂੰ ਵਲ ਪਾਉਣੇ ਆਉਂਦੇ, ਉਹ ਇੰਨੀ ਕੁ ਸੇਵਾ ਜ਼ਰੂਰ ਕਰੇ ਮੇਰੀ ਭੈਣ ਬਣ ਕੇ, ਵੀ ਜੇ ਉਹਨੂੰ ਬੋਲਣਾ ਨਹੀਂ ਆਉਂਦਾ, ਵੈਸੇ ਹੀ ਨਾਰਮਲ ਵਲ ਪਾ ਕੇ ਵੀਡੀਓ ਮੈਨੂੰ ਭੇਜ ਦੇ, ਮੈਂ ਆਪਦੇ ਹਿਸਾਬ ਨਾਲ ਉਹਦੀ ਆਵਾਜ਼ ਲਾ ਦੂੰਗਾ, ਤੇ ਤਾਂ ਕਿ ਸਾਰੀਆਂ ਭੈਣਾਂ ਦਾ ਫਾਇਦਾ ਹੋ ਜਾਵੇ। ਕਿਉਂਕਿ ਮੇਰਾ ਜਿਹੜਾ ਕੰਮ ਆ ਉਹ ਬਹੁਤ ਜ਼ਿਆਦਾ ਬਿਜੀ ਆ, ਪਰ ਫਿਰ ਵੀ ਮੈਂ ਜਿੰਨਾ ਵੀ ਹੋ ਸਕਦਾ ਹਨਾ, ਜਿੰਨਾ ਮੇਰੇ ਤੋਂ ਹੋ ਸਕਦਾ ਮੈਂ ਓਨੀ ਸੇਵਾ ਨਿਭਾਊਂਗਾ। ਬਾਕੀ ਮੈਂ ਕੋਸ਼ਿਸ਼ ਕਰਿਆ ਕਰੂੰ ਵੀ ਇੱਕ ਵੀਡੀਓ ਤਾਂ ਹਰ ਰੋਜ਼ ਪੈ ਜੇ ਹਨਾ। ਬਸ 5-4 ਦਿਨਾਂ ਦਾ ਕੰਮ ਆ, ਹੁਣ ਫਿਰ ਕਣਕਾਂ ਵੱਢੀਆਂ ਜਾਣਗੀਆਂ, ਫਿਰ ਆਪਣੀ ਇਹ ਸਮੱਸਿਆ ਦੂਰ ਹੋ ਜਾਊਗੀ, ਠੀਕ ਹੈ ਜੀ। ਬਾਕੀ ਜਿਹੜੀਆਂ ਭੈਣਾਂ ਨੂੰ ਕਿਸੇ ਵੀ ਹੋਰ ਤਰ੍ਹਾਂ ਦੀ ਸਮੱਸਿਆ ਆਉਂਦੀ ਆ, ਉਹ ਮੈਨੂੰ ਸ਼ਾਮ ਨੂੰ 8 ਵਜੇ ਤੋਂ ਬਾਅਦ ਫੋਨ ਕਰ ਸਕਦੇ ਹੋ, ਠੀਕ ਆ, ਕੋਈ ਦਿੱਕਤ ਨਹੀਂ। ਤੇ ਬਾਕੀ ਆਪਾਂ ਕੱਲ੍ਹ ਨੂੰ ਕੱਟਾਂਗੇ। ਜੇ ਕਿਸੇ ਭੈਣ ਨੇ ਇਸ ਸੂਟ ਦੀ, ਕਮੀਜ਼ ਦੀ, ਸ਼ਰਟ ਦੀ ਹਨਾ, ਲਾਈਨਿੰਗ ਦੀ ਵੀਡੀਓ ਦੇਖਣੀ, ਉਹ ਸੁਬਾਹ ਤੱਕ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਕਮੈਂਟ ਕਰ ਦੇਣਾ, ਫਿਰ ਆਪਾਂ ਇਹਦੀ ਵੀਡੀਓ ਵੀ ਪਾ ਦਾਂਗੇ, ਨਾਲ ਇਹਦੀ ਲਾਈਨਿੰਗ ਕੱਟ ਦਾਂਗੇ ਜੀ। ਤੇ ਮਿਲਦੇ ਆ ਜਲਦੀ ਕਿਸੇ ਨਵੀਂ ਵੀਡੀਓ ਵਿੱਚ, ਹੁਣ ਦਿਓ ਇਜਾਜ਼ਤ, ਧੰਨਵਾਦ।